ਤਾਂ ਮੁੜ ਤੋਂ ਅੱਜ ਪੰਜਾਬ ਦੇ ਵਿੱਚ Black Out ਹੋਣ ਜਾ ਰਿਹਾ ਹੈ। Black Out ਦੇ ਨਾਮ ਤੋਂ ਲੋਕਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਹੈ, ਕਿਉਂਕਿ ਜਦੋਂ ਤੋਂ ਐਲਾਨ ਕੀਤਾ ਗਿਆ ਹੈ ਕਿ Black Out ਦੁਬਾਰਾ ਕੀਤਾ ਜਾਵੇਗਾ ਤਾਂ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਦੇਖਿਆ ਜਾ ਰਿਹਾ ਹੈ ਕਿ ਆਖਰ ਫੇਰ ਤਾਂ ਕਿਤੇ ਜੰਗ ਨਹੀਂ ਲੱਗੀ। ਪਰ ਇਸ ਨੂੰ ਦੱਸ ਦਈਏ ਕਿ ਅੱਜ ਮੁੜ ਤੋਂ Black Out ਕੀਤਾ ਜਾਵੇਗਾ ਤੇ Black Out ਦਾ ਮਕਸਦ ਹੈਗਾ ਸੁਰੱਖਿਆਵਾਂ ਨੂੰ ਯਕੀਨੀ ਬਣਾਉਣਾ। ਸੁਰੱਖਿਆ ਕਿਸ ਤਰੀਕੇ ਦੇ ਨਾਲ ਹੈਗੀ ਹੈ ਇਸ ਨੂੰ ਦੇਖਣਾ, ਕਿਉਂਕਿ ਲਗਾਤਾਰ ਜਿਹੜੇ ਨਾਪਾਕ ਮਨਸੂਬੇ ਨੇ ਜਿਹੜੇ ਪੜੋਸੀ ਦੇਸ਼ਾਂ ਦੇ ਉਹ ਕਾਮਯਾਬ ਨਾ ਹੋਣ, ਜਿਸ ਕਰਕੇ ਇਸ ਨੂੰ ਹੁਣ ਯਕੀਨੀ ਬਣਾਇਆ ਜਾ ਰਿਹਾ ਕਿ ਸੁਰੱਖਿਆ ਵਿਵਸਥਾ ਕਿਸ ਤਰੀਕੇ ਦੀ ਹੈਗੀ ਹੈ, Black Out ਦੇ ਸਮੇਂ ਲੋਕ ਕਿਸ ਤਰੀਕੇ ਦੇ ਨਾਲ ਸੁਰੱਖਿਅਤ ਖੁਦ ਨੂੰ ਰੱਖ ਸਕਦੇ ਨੇ। ਸੋ ਲਗਾਤਾਰ ਦੇਖਿਆ ਜਾ ਰਿਹਾ ਹੈ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਅੱਜ Black Out ਦਾ ਐਲਾਨ ਕੀਤਾ ਗਿਆ ਹੈ। ਬੀਤੇ ਦਿਨ ਹੀ ਇਹ Black Out ਕੀਤਾ ਜਾਣਾ ਸੀਗਾ, ਪਰ ਇਹ Black Out ਹੁਣ ਅੱਜ ਕੀਤਾ ਜਾਵੇਗਾ। ਸੋ ਲਗਾਤਾਰ ਦੱਸ ਦਈਏ Black Out ਪੰਜਾਬ ਦੇ ਵਿੱਚ ਅੱਜ ਮੁੜ ਤੋਂ ਹੋਵੇਗਾ। ਆਪ੍ਰੇਸ਼ਨ ਸ਼ੀਲਡ ਦੇ ਤਹਿਤ ਇਹ ਮੌਕ ਡਰਿਲ ਕਰਵਾਈ ਜਾਵੇਗੀ। ਲੋਕਾਂ ਦੇ ਲਈ ਸਖਤ ਹਦਾਇਤਾਂ ਵੀ ਇਸ ਦੇ ਵਿੱਚ ਜਾਰੀ ਕਰ ਦਿੱਤੀਆਂ ਗਈਆਂ ਨੇ। ਜੰਗੀ ਤੇ ਸੁਰੱਖਿਆ ਤਿਆਰੀਆਂ ਨੂੰ ਮਾਪਣ ਦੇ ਲਈ ਇਹ ਮੌਕ ਡਰਿਲ ਕਰਵਾਈ ਜਾ ਰਹੀ ਹੈ। ਲੋਕਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ ਹੈ ਤੇ ਸੁਰੱਖਿਆ ਤੇ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੀ ਵੀ ਅਪੀਲ ਕੀਤੀ ਗਈ ਹੈ। ਤਾਂ ਦੱਸ ਦਈਏ ਸ਼ਾਮ ਰਾਤ ਅੱਠ ਵਜੇ ਤੋਂ ਲੈ ਕੇ ਕਰੀਬਨ ਅੱਠ ਦਸ ਵਜੇ ਤੱਕ Black Out ਰਹੇਗਾ ਤੇ ਮੌਕ ਡਰਿਲ ਕੀਤੀ ਜਾਵੇਗੀ। ਮੌਕ ਡਰਿਲ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਜੰਗ ਲੱਗੀ ਸੀ ਉਸ ਵੇਲੇ ਕਰਵਾਈ ਗਈ ਸੀ, ਤਾਂ ਕਿ ਮੌਕ ਡਰਿਲ ਆਖਰ ਕੀ ਹੁੰਦਾ ਹੈ ਇਸ ਬਾਰੇ ਲੋਕਾਂ ਨੂੰ ਜਾਂਚ ਜਾਣਕਾਰੀ ਮਿਲ ਸਕੇ। ਜਿਸ ਤੋਂ ਬਾਅਦ ਇੱਕ ਵਾਰ ਫੇਰ ਅੱਜ ਮੌਕ ਡਰਿਲ ਕਰਵਾਈ ਜਾਵੇਗੀ। ਖਾਸ ਤੌਰ ਤੇ ਸਰਹੱਦੀ ਇਲਾਕਿਆਂ ਦੇ ਵਿੱਚ ਇਹ ਜ਼ਿਆਦਾਤਰ ਕੀਤਾ ਜਾਵੇਗਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਕਟੌਤੀ ਨਾ ਹੋਵੇ। ਜੇਕਰ ਅਜਿਹਾ ਕੁਝ ਹੁੰਦਾ ਉੱਥੇ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ, ਜਿਸ ਕਰਕੇ ਇਹ ਮੌਕ ਡਰਿਲ ਤੇ Black Out ਕੀਤਾ ਜਾਵੇਗਾ। ਤਾਂ ਸੁਰੱਖਿਆ ਨੂੰ ਦੇਖਦੇ ਹੋਏ ਜੰਗੀ ਤੇ ਸੁਰੱਖਿਆ ਤਿਆਰੀਆਂ ਨੂੰ ਮਾਪਣ ਦੇ ਲਈ ਮੌਕ ਡਰਿਲ ਕਰਵਾਇਆ ਜਾ ਰਿਹਾ ਹੈ ਤੇ ਪ੍ਰਸ਼ਾਸਨ ਦੇ ਨਾਲ ਸਾਥ ਦੇਣ ਦੀ, ਇੱਕ ਕਾਨੂੰਨ ਵਿਵਸਥਾ ਬਣਾਏ ਰੱਖਣ ਦੀ ਅਪੀਲ ਸੁਰੱਖਿਆ ਦੇ ਲਈ ਕੀਤੀ ਗਈ ਹੈ। ਲੋਕਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਣ ਦੀ ਗੱਲ ਕਹੀ ਗਈ ਹੈ। ਤਾਂ ਲੋਕਾਂ ਦੇ ਲਈ ਸਖਤ ਹਦਾਇਤਾਂ ਵੀ ਇਸ ਦੇ ਵਿੱਚ ਜਾਰੀ ਕਰ ਦਿੱਤੀਆਂ ਗਈਆਂ ਤੇ ਆਪ੍ਰੇਸ਼ਨ ਸ਼ੀਲਡ ਦੇ ਤਹਿਤ ਇਹ ਮੌਕ ਡਰਿਲ ਕਰਵਾਇਆ ਜਾਵੇਗਾ। ਮੁੜ ਤੋਂ ਅੱਜ Black Out ਹੋਵੇਗਾ। ਇਸ ਦਾ ਮੇਨ ਮਕਸਦ ਇਹੀ ਹੈ ਤਾਂ ਕਿ ਅਗਰ ਕਿਸੇ ਵੀ ਤਰ੍ਹਾਂ ਦਾ ਮਾਹੌਲ ਵਿਗੜਦਾ ਹੈ ਤਾਂ ਲੋਕ ਕਿਸ ਤਰੀਕੇ ਦੇ ਨਾਲ ਖੁਦ ਨੂੰ ਸੇਫ ਰੱਖ ਸਕਦੇ ਨੇ ਲਾਈਟਾਂ ਬੰਦ ਕਰਕੇ, ਕਿਉਂਕਿ ਮੇਨ ਮਕਸਦ ਇਹਨਾਂ ਚੀਜ਼ਾਂ ਦਾ ਇਹੀ ਹੁੰਦਾ ਹੈ ਕਿ ਕਿਸੇ ਵੀ ਆਪੱਤੀ ਦਾ ਟਾਈਮ ਹੋਵੇ, ਕਿਸੇ ਵੀ ਖਤਰੇ ਦਾ ਸਮਾਂ ਹੋਵੇ ਤੇ ਖੁਦ ਨੂੰ ਕਿਸ ਤਰੀਕੇ ਨਾਲ ਸੇਫ ਰੱਖਿਆ ਜਾਵੇ। ਮੌਕ ਡਰਿਲ ਦਾ ਤੇ Black Out ਦਾ ਇੱਕ ਇਹੀ ਕਾਰਨ ਹੁੰਦਾ ਹੈ।